ਉਹਨਾਂ ਦੀ ਪੂਰੀ ਯੂਨੀਅਨ ਹਰ ਸਾਲ ਇੱਥੇ ਇਸ ਪ੍ਰੋਜੈਕਟ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੇ ਨੇ, ਉੱਥੋਂ ਕਲੈਕਸ਼ਨ ਕਰਵਾ ਕੇ ਚੈੱਕਅਪ ਕੈਂਪ ਵੀ ਲਗਾਉਂਦੇ ਨੇ, ਹਰ ਸਾਲ ਇੱਥੇ ਹਾਜ਼ਰੀ ਵੀ ਦਿੰਦੇ ਨੇ। ਸਾਰੇ ਜਿੰਨੇ ਮਹਿਮਾਨ ਆਏ ਨੇ, ਉਹਨਾਂ ਦਾ ਅਸੀਂ ਹਾਰਦਿਕ ਸਵਾਗਤ ਕਰਦੇ ਹਾਂ। ਹੁਣ ਅਸੀਂ ਪਹਿਲਾਂ ਜਿਹੜੀਆਂ ਸਾਡੇ ਮਾਨਯੋਗ ਸ਼ਖਸੀਅਤਾਂ ਨੇ, ਉਹਨਾਂ ਨੂੰ ਅਸੀਂ ਆਨਰ ਕਰਾਂਗੇ। ਮੈਂ Lok sewa society ਦੇ
ਤੁਹਾਡਾ ਦੋਸਤ ਸਤਪਾਲ ਸਿੰਘ ਡੇੜਕਾ। ਅੱਜ ਜਗਰਾਵਾਂ ਸ਼ਹਿਰ ਦੇ ਵਿੱਚ Lok sewa society ਵੱਲੋਂ ਤੇਰਾਂ ਸਮੂਹਿਕ ਵਿਆਹ ਜਿਹੜੇ ਉਹ ਕਰਵਾਏ ਗਏ ਨੇ। ਸਾਲਾਨਾ ਇਹ ਸਮਾਗਮ Lok sewa society ਵੱਲੋਂ ਕੀਤਾ ਜਾਂਦਾ ਹੈ। ਅਸੀਂ ਚੇਅਰਮੈਨ ਸਾਹਿਬ ਤੋਂ ਜਾਣਕਾਰੀ ਲੈਂਦੇ ਹਾਂ। ਚੇਅਰਮੈਨ ਸਾਹਿਬ, ਅੱਜ ਦੇ ਦਿਨ ਤੇ ਕੀ ਕਹੋਗੇ ਜੀ?
ਅੱਜ ਬਹੁਤ ਪਰਮਾਤਮਾ ਦੀ ਦਇਆ ਵਾਲਾ ਦਿਨ ਆ, ਬਹੁਤ ਕਿਰਪਾ ਹੈ। ਵੈਸੇ ਤਾਂ ਉਹਦੀ ਦਇਆ ਹਮੇਸ਼ਾ ਹੀ ਰਹਿੰਦੀ ਆ, ਪਰ ਜਿਹੜਾ ਅਸੀਂ ਅੱਜ ਦਾ ਦਿਨ ਗਿਣਦੇ ਹਾਂ, ਜਿਹੜੇ ਗਰੀਬ ਬੱਚਿਆਂ ਦੇ ਤੇਰਾਂ ਦੇ ਵਿਆਹ ਕੀਤੇ ਆ, ਗਿਆਰਾਂ ਦੇ ਆਨੰਦ ਕਾਰਜ ਕੀਤੇ, ਦੋ ਦੇ ਅਸੀਂ ਫੇਰੇ ਕੀਤੇ ਆ। ਅਤੇ ਆਪਦੀ ਰੀਤੀ ਰਿਵਾਜ ਮੁਤਾਬਕ ਦੋ ਬੰਦੇ ਅਸੀਂ ਕਹਿੰਦੇ ਫੇਰੇ ਕਰਨੇ ਆ, ਅਸੀਂ ਕਿਹਾ ਫੇਰੇ ਕਰ ਲਓ, ਸਾਨੂੰ ਕੋਈ ਇਹਦੇ 'ਚ ਨਹੀਂ ਫਰਕ ਹੈਗਾ। ਬਾਕੀ ਬਹੁਤ ਵੱਡਾ ਭਾਗਾ ਦਿਨ ਆ ਅੱਜ, ਬਹੁਤ ਖੁਸ਼ੀ ਆ, ਪਰਮਾਤਮਾ ਨੇ ਬਹੁਤ ਦਇਆ ਕੀਤੀ ਆ ਅਤੇ ਬਹੁਤ ਦਇਆ ਦੇ ਨਾਲ ਬਹੁਤ ਕਾਰਜ ਸੰਪੂਰਨ ਬਹੁਤ ਵਧੀਆ ਹੋ ਗਏ ਆ। ਅਸੀਂ ਤਾਂ ਪਰਮਾਤਮਾ ਤੇ ਇਹੀ ਇਹੀ ਆਸ ਰੱਖਦੇ ਹਾਂ ਹਮੇਸ਼ਾ ਸਾਨੂੰ ਆਪਦਾ ਹੱਥ ਰੱਖੇ ਅਤੇ ਅਸੀਂ ਚੜ੍ਹਦੀ ਕਲਾ 'ਚ ਰਹੀਏ। ਧੰਨਵਾਦ।
ਜੀ ਪ੍ਰਧਾਨ ਜੀ, ਕੀ ਕਹੋਗੇ?
ਕੋਟੀ ਕੋਟੀ ਸ਼ੁਕਰਾਨਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਦੀ ਮਿਹਰ ਸਦਕਾ ਅੱਜ ਇਹ ਐਡਾ ਸੰਪੂਰਨ ਮਹਾਯੱਗ ਸੰਪੂਰਨ ਹੋਇਆ। ਸਫਲਤਾ, ਸੁੱਖ ਸ਼ਾਂਤੀ ਨਾਲ ਸਾਰਾ ਨਿਰਵਿਘਨ ਸਾਰਾ ਕੰਮ ਪੂਰਾ ਹੋਇਆ। ਸਾਰੀ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਆਪਣਾ ਬੇਅੰਤ ਦਾਨ ਦੇ ਕੇ ਸਾਡਾ ਤੇਰਾਂ ਕੁੜੀਆਂ ਦੇ ਅਸੀਂ ਅੱਜ ਅਸੀਂ ਵਿਆਹ ਕੀਤੇ ਆ। ਉਹਨਾਂ ਦਾ ਇੱਕ ਇੱਕ ਦਾਨ ਦਾ ਪੈਸਾ ਤੁਸੀਂ ਦੇਖੋਗੇ, ਵੀਡੀਓ ਦੇਖੋਗੇ ਕਿ ਬਿਲਕੁਲ ਸਹੀ ਢੰਗ ਨਾਲ ਸਹੀ ਜਗ੍ਹਾ 'ਤੇ ਲੱਗਿਆ। ਬਾਕੀ ਪਰਮਾਤਮਾ ਇੱਦਾਂ ਹੀ ਮਿਹਰ ਰੱਖੇ ਸਾਰਿਆਂ 'ਤੇ। ਸੁਸਾਇਟੀ ਦੇ ਸਾਰੇ ਮੈਂਬਰ, ਕਿਉਂਕਿ ਪਿਛਲੇ ਦੋ ਮਹੀਨਿਆਂ ਤੋਂ ਲਗਾਤਾਰ ਇਸ ਪ੍ਰੋਗਰਾਮ ਦੀ ਤਿਆਰੀ ਵਿੱਚ ਲੱਗੇ ਹੋਏ ਸੀ, ਸਭ ਦਾ ਬਹੁਤ ਬਹੁਤ ਧੰਨਵਾਦ ਆ। ਸਾਰੇ ਪਤਵੰਤੇ ਸੱਜਣ ਅੱਜ ਜੋ ਆਏ ਹੋਏ ਆ, ਇਸ ਪ੍ਰੋਗਰਾਮ ਵਿੱਚ ਸ਼ਮੂਲੀਅਤ ਕਰ ਰਹੇ ਆ, ਸਭ ਦਾ ਬਹੁਤ ਬਹੁਤ ਧੰਨਵਾਦ।
ਨਵੇਂ ਵਿਆਹੇ ਜੋੜੇ ਵੀ ਸਾਡੇ ਨਾਲ ਨੇ, ਕੀ ਕਹੋਗੇ ਵੀਰੇ ਅੱਜ ਦੇ ਦਿਨ ਤੇ?
ਬਹੁਤ ਵਧੀਆ ਲੱਗਿਆ ਜੀ ਸਾਨੂੰ, ਵਧੀਆ ਲੱਗਾ, ਵਧੀਆ ਸੇਵਾ ਹੋਈ ਆ, ਵਧੀਆ ਸਭ ਕੁਛ ਸੀਗਾ।
ਇੰਦਰ ਸਿੰਘ ਸੁੱਖੀ ਜੀ, ਸਰ ਪਲੀਜ਼ ਆਓ। ਤੁਹਾਡੇ ਤੋਂ ਬਾਅਦ 'ਚ ਅਸੀਂ ਹੋਰ ਸ਼ਖਸੀਅਤਾਂ ਨੂੰ ਵੀ ਆਨਰ ਕਰਾਉਣਾ ਹੈ। ਹਾਂਜੀ, ਪ੍ਰੋਫੈਸਰ ਸੁਖਵਿੰਦਰ ਸਿੰਘ ਸੁੱਖੀ ਜੀ। ਤੇ ਮਾਨਯੋਗ ਸ਼੍ਰੀ ਰਵੀ ਗੋਇਲ ਜੀ, M D A P refinery private limited, sir please ਮੰਚ ਤੇ ਆ ਜਾਓ।
ਜਿਹੜੀ ਸ਼ਖਸੀਅਤਾਂ ਦਾ ਅਸੀਂ ਮਾਣ ਕਰ ਰਹੇ ਹਾਂ, ਇਹਨਾਂ ਦੇ ਸਹਿਯੋਗ ਸਦਕਾ ਹੀ।
ਅੱਜ ਸਾਡਾ ਕਾਰਜ ਬੜਾ ਹੀ ਬਹੁਤ ਵਧੀਆ ਨਿਬੇੜਿਆ ਅਤੇ ਜਿੱਦਾਂ ਕਿ ਤੁਸੀਂ ਜਾਣਦੇ ਹੋ, ਹਰ ਸਾਲ ਲੋਕ ਸੇਵਾ ਸੁਸਾਇਟੀ ਦਾ ਮੇਨ ਪ੍ਰੋਜੈਕਟ ਸਮੂਹਿਕ ਕੰਨਿਆਦਾਨ, ਜਿਹੜਾ ਅੱਜ ਛੱਬੀਵਾਂ ਹੈ ਜੀ। ਤੇਰ੍ਹਾਂ ਵਿਆਹ ਹੋ ਰਹੇ ਆ, ਜਿਹਦੇ ਵਿੱਚ ਗਿਆਰਾਂ ਆਨੰਦ ਕਾਰਜ ਅਤੇ ਦੋ ਦੂਸਰੇ ਫੇਰੇ ਹੋਏ ਆ ਜੀ। ਜਿੱਦਾਂ ਕਿ ਜੇ ਆਪਣਾ ਸਾਨੂੰ ਕਹਿੰਦੇ ਸੀ ਕਿ ਅਸੀਂ ਕਰਨ ਕਰਨਾ ਜੀ, ਉਸ ਹਿਸਾਬ ਨਾਲ ਅਰੇਂਜਮੈਂਟ ਸਾਰਾ ਸੁਸਾਇਟੀ ਵੱਲੋਂ ਬੜਾ ਹੀ ਵਧੀਆ ਕੀਤਾ ਗਿਆ ਅਤੇ ਸ਼ਹਿਰ ਵਾਸੀਆਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਸਾਰੀ ਹੀ ਟੀਮ ਲੋਕ ਸੇਵਾ ਸੁਸਾਇਟੀ ਦਾ, ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਖੜ੍ਹੇ ਆ, ਪੂਰੀ ਡਿਊਟੀਆਂ ਨਿਭਾਈਆਂ, ਆਪਣੀ ਸੇਵਾ ਦੇ ਵਿੱਚ ਆਪਣਾ ਪੂਰਾ ਯੋਗਦਾਨ ਦਿੱਤਾ ਹੈ। ਬਹੁਤ ਹੀ ਧੰਨਵਾਦ ਹੈ ਜੀ ਸ਼ਹਿਰ ਵਾਸੀਆਂ ਦਾ ਵੀ, ਬਹੁਤ ਬਹੁਤ ਧੰਨਵਾਦ ਸਰ।
ਜੀ ਸਰ।
Lok sewa society ਜਗਰਾਉਂ ਦੀ ਇੱਕ ਐਸੀ ਸੰਸਥਾ ਹੈ ਜਿਹੜੀ ਅਸਲ ਦੇ ਵਿੱਚ ਲੋਕ ਸੇਵਾ ਨੂੰ ਸਮਰਪਿਤ ਹੈ। ਇਹਨਾਂ ਦੇ ਜਿੰਨੇ ਵੀ ਪ੍ਰੋਜੈਕਟ ਹੁੰਦੇ ਨੇ ਔਰ ਉਹ ਸਹੀ ਮਾਇਨਿਆਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਆਮ ਜਨਤਾ ਦੇ ਕੰਮ ਆਉਣ ਵਾਲੇ ਨੇ। ਬਹੁਤ ਹੀ ਸਹਿਯੋਗ ਭਰੀ ਭਾਵਨਾ ਦੇ ਨਾਲ ਇਹ ਸਾਰਾ ਕੁਛ ਸਿਰੇ ਚੜ੍ਹਾਉਂਦੇ ਆ। ਦੂਸਰੀ ਗੱਲ ਇਹ, ਪਿਛਲੇ ਅੱਠ ਦਸ ਸਾਲਾਂ ਤੋਂ ਮੈਂ ਕਿਸੇ ਵੀ ਰੂਪ ਦੇ ਵਿੱਚ ਸਹਿਯੋਗ ਰੱਖਦਾ ਰਿਹਾ, ਲੇਕਿਨ ਅੱਜ ਪਹਿਲੀ ਦਫਾ ਹੈ ਜਦੋਂ ਮੈਂ ਉਰੇ ਆਇਆ ਔਰ ਉਰੇ ਆ ਕੇ ਮੈਨੂੰ ਬੜਾ ਹੀ ਸੰਤੋਸ਼ ਦੀ ਭਾਵਨਾ ਮਹਿਸੂਸ ਕਰ ਰਿਹਾ ਕਿ ਮੈਨੂੰ ਲੱਗ ਰਿਹਾ ਹੈ ਕਿ ਹਾਂ, ਜੇ ਮੈਂ ਕੁਝ ਸਹਿਯੋਗ ਕਰਦਾ ਸੀ ਤਾਂ ਉਹਦਾ ਸਦਉਪਯੋਗ ਲੋਕ ਸੇਵਾ ਸੁਸਾਇਟੀ ਦੇ ਨੁਮਾਇੰਦਿਆਂ ਨੇ ਕੀਤਾ। ਬੜਾ ਅੱਛਾ ਅਨੁਭਵ।
ਮਤਲਬ ਡੋਨੇਸ਼ਨ ਦੇ ਕੇ ਤੁਹਾਨੂੰ ਲੱਗਿਆ ਵੀ ਮੇਰਾ ਸਾਰਥਕ ਹੋ ਗਿਆ?
ਕਹਿ ਸਕਦੇ ਹਾਂ ਕਿ ਬਿਲਕੁਲ, ਅਗਰ ਸਮਾਜਿਕ ਦ੍ਰਿਸ਼ਟੀ ਦੇ ਨਾਲ ਆਪਾਂ ਕੁਝ ਸਹਿਯੋਗ ਕੀਤਾ ਤਾਂ ਉਹਦਾ ਸਦਉਪਯੋਗ ਲੋਕ ਸੇਵਾ ਸੁਸਾਇਟੀ ਨੇ ਕੀਤਾ।
ਬਹੁਤ ਧੰਨਵਾਦ। ਤੇ ਸਾਡੇ ਨਾਲ ਅ, ਨਵੇਂ ਵਿਆਹੇ ਜੋੜੇ ਵੀ ਨੇ, ਕਿਹੜੇ ਕਿਹੜੇ ਪਿੰਡ ਤੋਂ ਨੇ? ਕਿਹੜਾ ਪਿੰਡ ਆ ਵੀਰ ਜੀ?
ਸਮਾਧ ਭਾਈ।
ਤੇ ਕੀ ਕਹੋਗੇ ਲੋਕ ਸੇਵਾ ਸੁਸਾਇਟੀ ਲਈ ਅੱਜ?
ਬਸ ਠੀਕ ਹੈ ਜੀ, ਵਧੀਆ।
ਤੁਸੀਂ ਕੀ ਕਹੋਗੇ?
ਬਸ ਠੀਕ ਹੈ।
ਕਿਹੜਾ ਪਿੰਡ ਆ ਵੀਰੇ?
ਮਖੂ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ?
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ।
ਪਹਿਲਾਂ।